ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚਿਆ ਦੋਸਤੋ ਪਿੰਡ ਘਰਿਆਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਘਰਿਆਲੇ ਤੋਂ ਜਿਹੜੀ ਸੜਕ ਦੋਸਤੋ ਦੁਬਲੀ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਵੀਰ ਇੰਦਰਜੀਤ ਸਿੰਘ ਉਹਨਾਂ ਦੀਆਂ ਬਾਈਕਾਂ ਨੇ, ਠੀਕ ਆ ਜੀ। ਤੇ ਪੱਟੀ ਸ਼ਹਿਰ ਤੋਂ ਵੀ ਦੋਸਤੋ ਤਕਰੀਬਨ ਕੋਈ ਅੱਠ ਸੱਤ ਕਿਲੋਮੀਟਰ ਦੀ ਦੂਰੀ ਪਿੰਡ ਘਰਿਆਲੇ ਦੀ। ਧਗਾਣਾ ਪਿੰਡ ਬਿਲਕੁਲ ਨਾਲ ਲੱਗਦਾ ਦੋਸਤੋ, ਸ਼ਹੀਦ ਪਿੰਡ ਬਿਲਕੁਲ ਲੱਗ ਗਿਆ, ਦੁਬਲੀ, ਚੀਮਾ ਬਰਵਾਲਾ, ਇਹ ਵੀ ਪਿੰਡ ਜਿਹੜੇ ਆ ਦੋਸਤੋ ਥੋੜੀ ਥੋੜੀ ਦੂਰੀ ਤੇ ਆ। ਸੋ ਇੰਦਰਜੀਤ ਵੀਰ ਦੇ ਘਰ ਦੋਸਤੋ ਪਹਿਲਾਂ ਵੀ ਆਪਾਂ ਕਾਫੀ ਵੀਡੀਓ ਦਿਖਾਈਆਂ, ਪਸ਼ੂ ਤੁਹਾਨੂੰ ਦਿਖਾਉਂਦੇ ਰਹੀਦਾ। ਸੇਲ ਪਰਚੇਜ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆਉਂਦੇ ਆ ਵੱਡੀ ਗਿਣਤੀ ਦੇ ਵਿੱਚ, ਤੇ ਜ਼ਿਆਦਾਤਰ ਵੀਰ ਵਹਿੜਾਂ ਲੈ ਕੇ ਵਹਿੜਾਂ ਦੇ ਨਾਲ ਮੱਝਾਂ ਵੀ ਲੈ ਕੇ ਆਉਂਦਾ, ਠੀਕ ਆ ਜੀ। ਜ਼ਿਆਦਾਤਰ ਮੱਝਾਂ ਹੁੰਦੀਆਂ ਨੇ। ਸੋ ਪਸ਼ੂ ਹਰ ਇੱਕ ਤਰ੍ਹਾਂ ਦਾ, ਹਰ ਇੱਕ ਕੁਆਲਿਟੀ ਦਾ ਜਿਹੜਾ ਦੋਸਤੋ ਤੁਹਾਨੂੰ ਵੇਖਣ ਦੇ ਵਿੱਚ ਮਿਲਦਾ ਰਹਿੰਦਾ ਇਸ ਘਰੋਂ। ਅੱਜ ਇਸ ਵੀਡੀਓ ਦੇ ਵਿੱਚ ਟੋਟਲ ਤਿੰਨ ਮੱਝਾਂ ਦਿਖਾਉਣੀਆਂ ਤੁਹਾਨੂੰ, ਸੂਈਆਂ ਸਵਾਈਆਂ ਵੀ ਆ, ਗੱਬਣ ਵੀ ਇੱਕ ਜਿਹੜਾ ਇੱਕ ਅੱਧਾ ਨਗ ਹੈਗਾ ਦੋਸਤੋ। ਬਾਕੀ ਪੂਰੀ ਡਿਟੇਲ ਆਪਾਂ ਇਹਨਾਂ ਪਸ਼ੂਆਂ ਦੇ ਵੀਰ ਇੰਦਰਜੀਤ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਤਰੀਕ ਦੋਸਤੋ ਇੱਕੀ ਜੂਨ ਤੇ ਸਮਾਂ ਕੋਈ ਸ਼ਾਮ ਦੇ ਛੇ ਵਜੇ ਦਾ। ਵੈਸੇ ਚੰਗੀ ਕਾਰਗੁਜ਼ਾਰੀ ਤੇ ਜਿਹੜੇ ਪਸ਼ੂ ਹੁਣ ਦੋਸਤੋ ਚੰਗੇ ਦੁੱਧ ਤੇ ਚੱਲ ਰਹੇ ਆ। ਬਾਕੀ ਨਰਕ ਪਰਖਾ ਤਸੱਲੀ ਆ ਤੁਸੀਂ ਘਰ ਆਣ ਕੇ ਕਰ ਲਿਓ। ਜਿਹੜਾ ਕੋਈ ਵੀਰ ਗੱਬਣ ਪਸ਼ੂ ਲੈ ਕੇ ਜਾਂਦਾ, ਹਰ ਵਾਰ ਆਪਣੀ ਬੇਨਤੀ ਹੁੰਦੀ ਆ ਵੀ ਟਿੱਪ ਕੇ ਤਸੱਲੀ ਤੁਸੀਂ ਕਰਨੀ ਆ। ਜਿਹੜਾ ਪਸ਼ੂ ਸੋਇਆ ਦੋ ਡੰਗ ਚੋ ਕੇ ਚਾਹੇ ਤਿੰਨ ਟਾਈਮ ਚੋ ਕੇ, ਉਹ ਵੀ ਤਸੱਲੀ ਜ਼ਰੂਰ ਯਕੀਨੀ ਬਣਾ ਲਿਓ। ਆਓ ਲੈਂਦੇ ਹਾਂ ਵਧੇਰੇ ਡਿਟੇਲ, ਕਰਦੇ ਆ ਗੱਲਬਾਤ ਵੀਰਿੰਦਰਜੀਤ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਵੀਰਿੰਦਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰੇ, ਕੀ ਹਾਲ ਜੀ?
ਬਹੁਤ ਵਧੀਆ ਵੀਰੇ, ਠੀਕ ਠਾਕ ਜੀ?
ਵਧੀਆ, ਕਿਰਪਾ ਮਹਾਰਾਜ ਦੀ।
ਠੀਕ ਠਾਕ ਹੈ। ਅੱਛਾ ਵੀਰਿੰਦਰਜੀਤ, ਕਿੰਨੇ ਐਨੀਮਲ ਆਪਣੇ ਕੋਲ ਅੱਜ ਟੋਟਲ? ਤਿੰਨ ਵਿਕਾਊ ਹੈ ਜੀ?
ਹਾਂਜੀ, ਆਪਣੇ ਕੋਲ ਦੋ ਝੋਟੀਆਂ ਸੂਈਆਂ ਨੇ ਤੇ ਇੱਕ ਤੀਜੇ ਸੂਏ ਮੱਝ ਗੱਭਣ ਹੈ।
ਠੀਕ ਹੈ ਵੀਰ ਜੀ।
ਹਾਂਜੀ,
ਪਸ਼ੂ ਵੈਸੇ ਦੋ ਮੱਝਾਂ ਸੂਈਆਂ, ਇੱਕ ਗੱਭਣ ਹੈ ਜੀ।
ਇੱਕ ਗੱਭਣ, ਤਿੰਨ ਪਸ਼ੂ ਹੈ ਟੋਟਲ।
ਠੀਕ ਹੈ ਠੀਕ ਹੈ ਠੀਕ ਹੈ।
ਹਾਂਜੀ,
ਤੇ ਪਸ਼ੂ ਮੈਨੂੰ ਲੱਗਦਾ ਇਸੇ ਤਰ੍ਹਾਂ ਆਪਣੇ ਕੋਲ ਚੰਗੀ ਮਿਲਕਿੰਗ ਵਾਲੇ ਆਉਂਦੇ ਆ,
ਚੰਗੇ ਚੰਗੇ ਵੀਰ ਜੀ, ਆਪਾਂ ਗਾਂ ਵੀ ਮੱਝ ਵੀ ਚੰਗੀ ਪਰਚੇਜ਼ ਕਰੀਦੀ ਆ ਤੇ ਬਾਕੀ ਆ ਕਿ ਮਾਲ ਵਿਕਦਾ ਜਾਂਦਾ ਨਾਲੋਂ ਨਾਲ, ਵੀਡੀਓ ਪਾਉਂਦਾ ਦੋ ਚਾਰ ਵਾਰੀ ਬਣਿਆ ਸੀ ਪ੍ਰੋਗਰਾਮ ਤੇ ਪਰ ਮਾਲ ਸੇਲ ਹੋ ਜਾਂਦਾ ਰਿਹਾ ਵਾ।
ਸੇਲ ਹੋ ਜਾਂਦਾ ਰਿਹਾ।
ਹਾਂ, ਬਾਕੀ ਮਾਲ ਚੰਗਾ ਲਈਦਾ ਵਾ ਤੇ ਚੰਗੇ ਡੰਗਰ ਦਾ ਹਰ ਕੋਈ ਗਾਹਕ ਆ।
ਹੂੰ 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 ਲਓ ਵੀ ਦੋਸਤੋ, ਠੀਕ ਹੈ ਜੀ।
ਹਾਂਜੀ,
ਸੋ ਕੁਆਲਿਟੀ ਦੋਸਤੋ ਬੈਸਟ ਹੁੰਦੀ ਆ। ਪਿਛਲੀਆਂ ਵੀਡੀਓ ਦੇ ਵਿੱਚ ਵੀ ਆਪਾਂ ਪਸ਼ੂ ਤੁਹਾਨੂੰ ਦਿਖਾਇਆ, ਮੱਝਾਂ ਬਹੁਤ ਟੌਪ ਟੌਪ ਦੀਆਂ ਆਈਆਂ ਨੇ, ਠੀਕ ਹੈ ਜੀ। ਤੇ ਇਸ ਵਾਰ ਵੀ ਤਕਰੀਬਨ ਕੋਈ ਚੰਗੀ ਕਾਰਗੁਜ਼ਾਰੀ ਇਹਨਾਂ ਮੱਝਾਂ ਦੇ ਥੱਲੇ ਚੰਗੇ ਮਿਲਕ ਦੀ, ਠੀਕ ਹੈ ਜੀ। ਬਾਕੀ ਆਪਾਂ ਕੱਲੇ ਕੱਲੇ ਪਸ਼ੂ ਦੀ ਡਿਟੇਲ ਲੈ ਲਾਂਗੇ, ਵੀਡੀਓ ਨੂੰ ਐਂਡ ਤੱਕ ਦੇਖ ਲਿਓ ਤਾਂ ਜੋ ਪੂਰੀ ਇਨਫੋਰਮੇਸ਼ਨ ਸਾਰੇ ਕਿਸਾਨ ਫਾਰਮਰ ਵੀਰਾਂ ਨੂੰ ਉਹ ਮਿਲ ਸਕੇ। ਤੇ ਸ਼ੁਰੂਆਤ ਵੀਰ ਇੰਦਰਜੀਤ ਕਿਹੜੀ ਮੱਝ ਤੋਂ ਕਰਦੇ ਪਏ ਜੇ?
ਇਸ ਪਹਿਲੇ ਨੰਬਰ ਝੋਟੀ ਤੋਂ ਕਰ ਲਈਏ।
ਆ ਲਓ ਜੀ।
ਹਾਂਜੀ,
ਤੇ ਕੀ ਡਿਟੇਲ ਆ, ਸੂਆ ਕਿੰਨਵਾਂ ਸੂਈ ਆ ਵੀਰੇ?
ਇਹ ਵੀਰ ਜੀ ਪਹਿਲਾ ਸੂਆ ਸੂਈ ਕੱਟੀ ਤੇ ਦੁੱਧ ਸੋਹਣੇ ਤੇ ਮਤਲਬ ਚੌਥਾ ਦਿਨ ਅੱਜ ਸੂਈ ਨੂੰ ਹੋਇਆ ਇਹਨੂੰ, ਤਕਰੀਬਨ ਕੋਈ ਇਹਦੇ ਥੱਲੇ ਤੇਰਾਂ ਵਜੇ ਚੌਦਾਂ ਵਜੇ ਬੋਲਾ ਹੀ ਗਿਣਿਆ ਜਾਣਾ ਇਹਦਾ ਚੌਥੇ ਦਿਨ ਚ, ਤੇ ਦੁੱਧ ਤੇਰਾ ਪੰਦਰਾਂ ਸੋਲਾਂ ਕਿਲੋ ਪਹਿਲਣ ਹੀ ਭਰ ਦੂਗੀ।
ਅੱਛਾ ਜੀ, ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਆ ਕੱਟਾ ਮਗਰ ਇਹਦੇ।
ਲਓ ਜੀ, ਮਗਰ ਕੱਟਾ ਦੋਸਤੋ, ਪਹਿਲਾ ਸੂਆ ਸੂਈ ਆ, ਠੀਕ ਹੈ ਜੀ। ਸੋ ਤੇਰਾਂ ਬਾਰਾਂ ਤੇਰਾਂ ਤੇਰਾਂ ਚੌਦਾਂ ਲੀਟਰ ਜਿਹੜੀ ਹੁਣ ਬੌਲੇ ਤੇ ਚੱਲ ਰਹੀ ਹੈ, ਠੀਕ ਹੈ ਜੀ। ਤੇ ਕੱਦ ਕੁੱਦ ਜਿਹੜਾ ਇਸ ਝੋਟੀ ਦਾ ਪੂਰਾ ਵੱਡਾ ਹੈ, ਠੀਕ ਹੈ ਜੀ। ਇੱਕ ਵਾਰੀ ਤੁਹਾਨੂੰ ਬੈਕ ਸਾਈਡ ਤੋਂ ਵੀ ਤੁਹਾਨੂੰ ਦਿਖਾਉਣੇ ਆ, ਠੀਕ ਹੈ। ਆਹ ਦੇਖੋ,
ਰਾਜ ਵੀਰੇ ਲੇਵੇ ਜਿਹੜੇ ਮੱਝਾਂ ਦੇ ਹੁੰਦੇ ਵੱਡੀਆਂ ਦੇ, ਕੱਟੀਆਂ ਦੇ ਬਹੁਤ ਘੱਟ ਮਿਲਦੇ ਆ ਲੇਵੇ।
ਹਾਂਜੀ ਹਾਂਜੀ,
ਵੇਖੋ ਪਹਿਲਣ ਝੋਟੀ ਦੇ ਵੇਖੋ ਕਿੱਧਰ ਨੂੰ ਜਾਂਦੀ ਆ।
ਨਾਲੇ ਉਹ ਵੀ ਪਹਿਲਣ ਝੋਟੀ ਏ। ਹੂੰ ਲਓ ਦੋਸਤੋ, ਝੋਟੀ ਪਹਿਲਣ ਆ, ਠੀਕ ਆ ਜੀ। ਬਾਕੀ ਵਿਖਾਲਾ ਤੁਸੀਂ ਇੱਕ ਜੱਜਮੈਂਟ ਕਰੋਗੇ ਵੀ ਜਿਵੇਂ ਦੂਜੇ ਤੀਜੇ ਸੂਬੇ ਵਾਲੀ ਮੱਝ ਨੂੰ ਜਾਂ ਝੋਟੀ ਨੂੰ ਵਿਖਾਲਾ ਲੱਗਾ ਹੁੰਦਾ, ਉਸ ਹਿਸਾਬ ਵੰਡ ਦਾ ਜਿਹੜਾ ਵਿਖਾਲਾ। ਪਹਿਲਾ ਸੂਬਾ ਸੂਈ ਹੈ ਝੋਟੀ ਤੇ ਦਿਨ ਅੱਜ ਤੀਜਾ ਕੁ ਦਿਨ ਆ?
ਅੱਜ ਚੌਥਾ ਦਿਨ ਵੀਰੇ ਨੂੰ।
ਠੀਕ ਹੈ, ਚੌਥਾ ਦਿਨ ਆ।
ਹਾਂਜੀ,
ਤੇ ਹੁਣ ਮਤਲਬ ਕਿ ਬਾਰਾਂ ਤੋਂ ਪਲੱਸ ਹੀ ਚੱਲ ਰਹੀ ਹੈ
ਬਾਰਾਂ ਤੋਂ ਪਲੱਸ ਤੇਰਾਂ ਵਜੇ ਚੌਦਾਂ ਵਜੇ ਇੰਨਾ ਦੁੱਧ ਚੱਲਦਾ, ਤੇ ਉਹ ਬਾਰਾਂ ਵੀ ਕੋਈ ਮੰਨ ਲੇ ਬੋਲੇ ਗਿਣਿਆ ਜਾਣਾ ਜੇ।
ਆ, ਬੋਲਾ ਜੀ ਆ,
ਤੇ ਬਾਕੀ ਪਹਿਲਣ ਕੱਟੀ ਦਾ ਚੌਥੇ ਦਿਨ ਚ ਬਾਰਾਂ ਤੇਰਾਂ ਕਿਲੋ ਬਹੁਤ ਜ਼ਿਆਦਾ ਹੈ, ਪੰਦਰਾਂ ਦਾ ਨਾਰਮਲ ਚੱਲੂਗੀ ਨਾ।
ਬੜਾ ਮਾਇਨੇ ਰੱਖਦਾ। ਹਾਂ ਲਓ ਵੀ ਦੋਸਤੋ, ਪੰਦਰਾਂ ਲੀਟਰ ਵੀਰਾਂ ਦਾ ਵੀ ਦੁੱਧ ਚਵਾ ਦੂਗੀ, ਠੀਕ ਆ, ਕਿਉਂਕਿ ਸਟਾਰਟਿੰਗ ਇੱਕ ਸ਼ੁਰੂਆਤ ਚੰਗੀ ਆ, ਪਹਿਲਣ ਕੱਟੀ ਆ, ਪਹਿਲਣ ਝੋਟੀ ਆ, ਠੀਕ ਆ ਜੀ।
ਹਾਂਜੀ,
ਤੇ ਬਾਕੀ ਥਣ ਭਾਂਡੇ ਤੋਂ ਵੇਖ ਕੇ ਨਾਰਮਲੀ ਤੁਸੀਂ ਸਾਰੇ ਵੀਰਾਂ ਨੇ ਜੱਜਮੈਂਟ ਕਰ ਹੀ ਲੈਣੀ ਆ। ਬਹੁਤ ਸੋਹਣਾ ਵਿਖਾਲਾ, ਮੁੱਢ ਤੋਂ ਬਿਲਕੁਲ ਚੌਰਸ ਲੇਵਾ, ਹੱਥੀ ਚਵਾਈ ਦਾ ਥਣ। ਥੋੜੀ ਜਿਹੀ ਵੀਰਿੰਦਰ ਜੀ ਤਾਂ ਐ ਨੂੰ ਕਰ ਦਈਏ ਫੁਲਕਾਰੀ ਅਗਾਂਹ ਨੂੰ।
ਆਪਾਂ ਲਾ ਦਿੰਦੇ ਵਿਖਾ, ਵੇਖੋ ਅਗਲੇ ਪਾਸੇ ਵੀ ਗਾਂਹ ਨੂੰ ਵੇਖੋ।
ਲਓ ਜੀ। ਸੋ ਦੋਸਤੋ ਆ ਕਰੋ ਤਸੱਲੀ, ਠੀਕ ਆ ਜੀ। ਆਹ ਦੇਖੋ ਬਖਾਲਾ, ਸੋ ਕਰਮਾਂ ਵਾਲੀ ਬਹੁਤ ਸੋਹਣਾ, ਜਿੰਨਾ ਗਾੜ ਆ ਦੋਸਤੋ ਉਨੀ ਪਿੱਛੇ, ਠੀਕ ਆ ਜੀ। ਹਵਾਨੇ ਲੇਵੇ ਦੀ ਬਣਤਰ ਜਿੰਨੀ ਅੱਗੇ ਆ ਉਨੀ ਪਿੱਛੇ ਬਿਲਕੁਲ ਸਾਰ ਨਾਲ ਟੱਚ ਕਰਦੀ ਪਈ ਆ। ਸੋ ਚੌੜਾ ਪਿੱਠ ਪੁੜਾ ਤੇ ਕੱਦ ਜਿਹੜਾ ਇਸ ਝੋਟੀ ਦਾ ਦੋਸਤੋ ਵੱਡਾ ਹੈ, ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਇਹ ਵੀ ਆਪਾਂ ਜ਼ਿਕਰ ਕਰ ਦਿੰਦੇ ਆ ਹਰ ਇੱਕ ਵੀਡੀਓ ਦੇ ਵਿੱਚ, ਕਿਉਂਕਿ ਐਨੀਮਲ ਦੀ ਬਿਲਕੁਲ ਹਿਸਾਬ ਵੰਡ ਵੀਰਾਂ ਨੂੰ ਲੱਗ ਜਾਵੇ, ਇੱਕ ਜੱਜਮੈਂਟ ਹੋ ਜਾਵੇ ਵੀ ਕੱਦ ਕਾਠ ਕਿੱਡਾ ਹੈਗਾ। ਖੋਲ ਕੇ ਇੱਕ ਵਾਰੀ ਤੋੜ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ।
ਅੱਗੋਂ ਰਾਜ ਵੀਰੇ ਵੇਖੋ ਪਤਲੀ, ਪਿੱਛੋਂ ਉੱਚੀ ਝੋਟੀ, ਕਿੱਡੀ ਉੱਚੀ ਪਿੱਛੋਂ ਅੱਗੋਂ ਨਾਲੋਂ।
ਹਾਂਜੀ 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 ਬਿਲਕੁਲ ਜੀ। ਸੋ ਅੱਗੋਂ ਦੋਸਤੋ ਜੇਕਰ ਆਪਾਂ ਦੇਖੀਏ ਫਰੰਟ ਤੋਂ, ਠੀਕ ਹੈ ਜੀ, ਫਰੰਟ ਤੋਂ ਪਤਲੀ ਹੈ ਤੇ ਬੈਕ ਸਾਈਡ ਜਿਵੇਂ ਜਿਵੇਂ ਪਸ਼ੂ ਐਨੀਮਲ ਇਹ ਆਉਂਦਾ, ਠੀਕ ਹੈ ਜੀ, ਉਵੇਂ ਉਵੇਂ ਖੁੱਲਦੀ ਜਾਂਦੀ ਹੈ ਕਰਮਾਂ ਵਾਲੀ ਤੇ ਕਾਫੀ ਸੋਹਣੀ ਪਿੱਠ ਪੁੜੇ ਵਾਲੀ ਸਾਈਡ ਤੋਂ।
ਸਿੰਗੀ ਸੁੰਗੀ ਵੇਖੋ,
ਲਓ ਜੀ, ਠੀਕ ਹੈ,
ਓਕੇ ਜੜੇ ਪਏ ਆ ਤੇ
ਹਾਂ
ਪਰੇ ਜੰਮਦਾ। ਉਹ ਮੱਝ ਥੋੜਾ ਵੇਖੀ ਪਰਲੀ।
ਲਓ ਜੀ, ਠੀਕ ਹੈ। ਸੋ ਥੱਲਿਓਂ ਲੇਵੇ ਵਾਲੇ ਪਾਸਿਓਂ ਦੋਸਤੋ ਬਹੁਤ ਜ਼ਿਆਦਾ ਕਾਇਮ ਆ, ਕੱਦ ਵੀ ਸੋਹਣਾ ਝੋਟੀ ਦਾ, ਬਾਕੀ ਥੱਲਿਓਂ ਵੀ ਪੂਰੀ ਕਾਇਮ ਆ, ਠੀਕ ਹੈ ਜੀ। ਤੇ ਵਿਰਲ ਬੁਰਲ ਕਾਫੀ ਸੋਹਣੀ ਆ, ਆਪਸੀ ਥਣਾਂ ਦੀ ਵਿਰਲ ਚੰਗੀ ਆ। ਸੋ ਪਸ਼ੂ ਜਿਹੜਾ ਸਫਾਈਆਂ ਦੇ ਵਿੱਚ ਪੂਰੀ ਆ, ਠੀਕ ਹੈ ਜੀ। ਸਫਾਈਆਂ ਜੇਕਰ ਆਪਾਂ ਦੇਖੀਏ ਸ਼ਕੀਨੀ ਵਾਲੇ ਪਾਸਿਓਂ ਦੇਖੀਏ ਤੇ ਪੂਰੀ ਆ, ਬਿਲਕੁਲ ਛੋਟਾ ਸਿੰਗ ਆ ਗੁਲਾਈ ਦੇ ਵਿੱਚ, ਠੀਕ ਆ। ਤੇ ਹੈ ਵੀ ਬਿਲਕੁਲ ਪਤਲੇ ਪਿੰਡੇ ਦੀ ਆ ਤੇ ਪੁੱਠੇ ਵਾਲੀ ਸਾਈਡ ਤੋਂ ਪੂਰੀ ਉਚਾਈ ਆ, ਫਰੰਟ ਤੋਂ ਥੋੜੀ ਜਿਹੀ ਡਾਊਨ ਤੇ ਪੁੱਠੇ ਤੋਂ ਪੂਰੀ ਉਚਾਈ ਆ, ਠੀਕ ਆ ਜੀ। ਸੋ ਝੋਟੀ ਦਾ ਸਟਰਕਚਰ ਜਿਹੜਾ ਦੋਸਤੋ ਬਹੁਤ ਪਿਆਰਾ। ਤੇ ਬਾਕੀ ਚੋਣ ਚਾਣ ਜਿਹੜਾ ਤੁਹਾਨੂੰ ਵਿੱਚ ਹੀ ਆਪਾਂ ਐਨੀਮਲ ਦਿਖਾ ਦਾਂਗੇ, ਜਿਹੜੇ ਪਸ਼ੂ ਚਵਾਈ ਤੇ ਚੱਲ ਰਹੇ ਆ ਦੁੱਧ ਤੇ, ਠੀਕ ਹੈ ਜੀ। ਦੋ ਝੋਟੀਆਂ ਜਿਹੜੀਆਂ ਚੱਲ ਰਹੀਆਂ ਨੇ, ਇਹਨਾਂ ਦੀ ਚਵਾਈ ਆਪਾਂ ਤੁਹਾਨੂੰ ਨਾਲ ਦੀ ਨਾਲ ਹੀ ਕਰਕੇ ਦਿਖਾਵਾਂਗੇ। ਸੋ ਦੂਰ ਨੇੜਿਓਂ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਤੇ ਉਹ ਤੁਹਾਡੇ ਲਈ ਵੀ ਥੋੜਾ ਜਿਹਾ ਈਜ਼ੀ ਰਵੇ, ਠੀਕ ਹੈ ਜੀ।
ਚਵਾਈ ਰਾਜ ਵੀਰੇ ਬਹੁਤ ਜ਼ਿਆਦਾ ਚੰਗੀ ਲੱਗੀ ਕੱਟੀ ਨੂੰ, ਬਹੁਤ ਜ਼ਿਆਦਾ, ਜਿੰਨੀ ਕਹਿ ਲਓ ਉਨੀ ਥੋੜੀ।
ਜੀ ਲਓ ਜੀ, ਠੀਕ ਹੈ ਜੀ। ਸੋ ਕਾਫੀ ਬੈਸਟ ਕੁਆਲਿਟੀ ਆ ਦੋਸਤੋ, ਠੀਕ ਹੈ ਜੀ, ਬਹੁਤ ਖੂਬਸੂਰਤ ਚੰਗੀ ਕੁਆਲਿਟੀ ਦੀ ਝੋਟੀ ਆ। ਤੇ ਇਹਦਾ ਇੰਦਰਜੀਤ ਕੀ ਮੁੱਲ ਕਰਦੇ ਆ ਵੀਰ?
ਮੁੱਲ ਤਾਂ ਵੀਰ ਜੀ ਚੰਗੇ ਡੰਗਰ ਦਾ ਮੰਨ ਲਓ ਕੋਈ ਮੁੱਲ ਹੀ ਨਹੀਂ ਹੁੰਦਾ।
ਆ ਬਿਲਕੁਲ।
ਝੋਟੀ 'ਚ ਵੇਖ ਲਓ ਵੀ ਕਿਸੇ ਪਾਸੇ ਵੀ ਖੁੰਜੀ ਨਹੀਂ ਝੋਟੀ, ਕੋਈ ਵੀ ਭੈਣ ਭਰਾ ਨੇ ਆਉਣਾ ਤੇ ਚੰਗੀ ਚੀਜ਼ ਆ ਵੀ ਵਧਣ ਵਾਲੀ ਆ, ਗਾਂ ਦੋ ਚਾਰ ਸੂਏ ਪੀ ਕੇ ਵੀ ਝੋਟੀ ਨਾ ਚੰਗੇ ਪੈਸੇ ਭਰਾਊਗੀ ਫੇਰ।
ਹਾਂਜੀ। ਹੂੰ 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 ਹੂੰ
ਤੇ ਮੁੱਲ ਵੀਰ ਜੀ ਆਪਾਂ ਉਹੀ ਕਰਨੇ ਦੇਣ ਲੈਣ ਵਾਲੇ, ਮੁੜ ਕੇ ਲੋਕ ਜ਼ਿਆਦਾ ਨਾ ਮੁੜ ਕੇ ਤੰਗ ਕਰਦੇ ਆ, ਜ਼ਿਆਦਾ ਗਾਂਹ ਪਿਛਾਂਹ ਕਰਦੇ ਰੇਟ।
ਹਾਂ ਹਾਂਜੀ ਹਾਂਜੀ।
ਹਾਂ, ਮੁੱਲ ਇਹਦਾ ਇੱਕ ਪੱਚੀ ਆ ਤੇ ਮਾਨਤਾਨ ਕਰ ਦਾਂਗੇ, ਜਾਇਜ਼ ਰੇਟ ਆ ਝੋਟੀ ਦੇ ਹਿਸਾਬ ਨਾਲ। ਡੇਢ ਡੇਢ ਵੀ ਲੋਕੀ ਮੰਗੀ ਜਾਂਦੇ ਇਹੋ ਜਿਹੀਆਂ ਝੋਟੀਆਂ ਦਾ।
ਇੱਕ ਪੱਚੀ। ਠੀਕ ਹੈ ਜੀ,
ਹਾਂ, ਬਾਕੀ ਮਾਨਤਾਨ ਹੋ ਜਾਊਗਾ, ਕੋਈ ਗੱਲ ਨਹੀਂ ਆ।
ਠੀਕ ਹੈ, ਠੀਕ ਹੈ।
ਹਾਂ, ਇਦਾਂ ਦੀ ਕੱਟੀ ਪੰਦਰਾਂ ਕਿਲੋ ਵਾਲੀ ਕਿਸੇ ਨੇ ਨਹੀਂ ਦੇਣੀ ਇੱਕ ਪੱਚੀ ਦੀ।
ਲਓ ਦੋਸਤੋ, ਇੱਕ ਲੱਖ ਪੱਚੀ ਹਜ਼ਾਰ ਮੁੱਲ। ਹੂੰ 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 ਲਓ ਜੀ, ਠੀਕ ਆ ਜੀ। ਸੋ ਓਵਰਆਲ ਸਾਰੀ ਜਿਹੜੀ ਦੋਸਤੋ ਫਿੱਟ ਪਾਟ ਆ, ਬਾਡੀ ਸਟਰਕਚਰ ਬਹੁਤ ਸੋਹਣਾ ਤੇ ਪਹਿਲਾ ਸੂਆ ਸੂਈ ਹੈ ਕਰਮਾਂ ਦੀ, ਠੀਕ ਆ ਜੀ। ਬਾਕੀ ਸੈਕੰਡ ਜਾਂ ਤੀਜੇ ਸੂਬੇ ਦੇ ਵਿੱਚ ਐਨੀਮਲ ਬਥੇਰੇ ਜਿਹੜੀ ਕਾਰਗੁਜ਼ਾਰੀ ਆ ਦੁੱਧ ਵਾਲੇ ਪਾਸੇ ਉਹ ਕਰਦਾ। ਫਿਲਹਾਲ ਪਹਿਲੇ ਸੂਬੇ ਸੂਬੇ ਵਿੱਚ ਕਰਮਾਂ ਵਾਲੀ ਬਹੁਤ ਵਧੀਆ ਚੰਗੇ ਮਿਲਕ ਤੇ ਚੱਲ ਰਹੀ ਆ। ਮਿਲਕ ਤੇ ਕਹ ਲਓ ਚਾਹੇ ਬੌਲੇ ਤੇ ਕਹ ਲਓ, ਸ਼ੁਰੂਆਤ ਚੰਗੀ ਆ। ਸੋ ਆਹ ਇੱਕ ਬਹਿਣੀ ਵਾਲੀ ਸਾਈਡ ਤੋਂ ਆਪਾਂ ਤੁਹਾਨੂੰ ਜਿਹੜਾ ਥਣ ਦੇ ਇੱਕ ਵਾਰੀ ਫਿਰ ਤੁਸੀਂ ਨੇੜਿਓਂ ਦੇਖੋ, ਠੀਕ ਆ ਜੀ। ਸੋ ਸਫਾਈਆਂ ਸਫੂਈਆਂ ਬਹੁਤ ਤੇ ਬਿਲਕੁਲ ਘੜ ਘੜ ਕੇ ਥਣ ਲੱਗਾ।
ਗਾਵਾਂ ਵਾਂਗੂ ਉਨੀ ਗਾਂ ਉਨੀ ਪਿਛਾਂ।
ਬਹੁਤ ਪਿਆਰੀ ਝੋਟੀ ਆ, ਤੁਸੀਂ ਹੱਥ ਪਾ ਸਕਦੇ ਜੇ ਦੋਸਤੋ। ਸਵਾ ਲੱਖ ਦੇ ਵਿੱਚੋਂ ਥੋੜਾ ਬਹੁਤਾ ਬਾਕੀ ਮੌਕੇ ਤੇ ਬਣਦਾ ਥਣ ਦਾ ਮਾਣ ਤਾਣ ਜਿਹੜਾ ਹੋ ਜਾਊਗਾ, ਠੀਕ ਆ। ਰੇਟ ਪੜਤਾ ਜਾਇਜ਼ ਆ ਦੋਸਤੋ, ਚੰਗਾ ਪਸ਼ੂ ਖਰੀਦਣਾ ਤੇ ਪੈਸੇ ਲਾਉਣੇ ਪੈਂਦੇ ਆ, ਠੀਕ ਆ ਜੀ, ਇਹ ਵੀ ਸਾਰੇ ਵੀਰ ਜਾਣਦੇ ਆ। ਲੈ ਵੀ ਇੰਦਰਜੀਤ, ਸੈਕਿੰਡ ਨੰਬਰ ਤੇ ਜਿਹੜੀ ਆਪਣੇ ਕੋਲ ਆ ਝੋਟੀ ਖੜੀ ਹੈ ਵੀਰ।
ਇਹ ਰਾਜਵੀਰੇ ਆਪਾਂ ਘਰੋਂ ਸੇਲ ਕਰਨੀ ਹੈ, ਇਹ ਦੂਜਾ ਸੂਆ ਚ ਕੱਟੀ ਸੂਈ ਇਹ ਵੀ, ਤੇ ਚੌਦਾਂ ਤੋਂ ਪੰਦਰਾਂ ਕਿਲੋ ਦੇ ਪਹਿਲਣ ਨੇ ਦੁੱਧ ਚਵਾਇਆ।
ਠੀਕ ਹੈ,
ਅੱਜ ਇਹਨੂੰ ਆ ਬੱਚਾ ਜੇ ਕੋਈ ਲਾ ਲਓ ਦਸਾਂ ਕੁ ਦਿਨਾਂ, ਨੌਂ ਦਸਾਂ ਦਿਨਾਂ ਦੀ ਸੂਈ ਆ।
ਠੀਕ ਹੈ ਜੀ। ਲਓ ਵੀ
ਸਰਕਾਰੀ ਸੀਮਨ ਦਾ ਤੇ ਮਗਰ ਜਿਹੜਾ ਵੀ ਕੱਟਾ ਵਾ।
ਇਹ ਕੱਟਾ ਮਗਰ।
ਹਾਂਜੀ ਹਾਂਜੀ, ਨੀਲੀ ਦਾ।
ਲਓ ਜੀ, ਇਹ ਕੱਟਾ ਸੀਗਾ ਜੀ, ਇਹ ਸਰਕਾਰੀ ਸੀਮਨ ਦਾ ਮਗਰ ਕੱਟਾ ਤੇ ਦਸਾਂ ਕੁ ਦਿਨਾਂ ਦਾ ਸੂਆ ਦੱਸ ਰਿਹਾ ਵੀਰ, ਦਸਾਂ ਕੁ ਦਿਨਾਂ ਦੀ ਇਹ ਜਿਹੜੀ ਝੋਟੀ ਸੂਈ ਆ। ਇਹ ਘਰ ਦੇ ਘਰੇਲੂ ਮਾਲ 'ਚ ਫਿਰ ਆਪਾਂ,
ਹਾਂਜੀ ਹਾਂਜੀ, ਘਰੇਲੂ ਮਾਲ ਚੋਂ ਸੇਲ ਕਰਨੀ ਆਪਾਂ।
ਠੀਕ ਹੈ ਜੀ। ਵੈਸੇ ਜਿਹੜਾ ਦੋਸਤੋ ਪਸ਼ੂ ਵਪਾਰ ਦਾ ਕਿੱਤਾ ਵਾ, ਪਰ ਘਰੋਂ ਜਦੋਂ ਪਸ਼ੂ ਕੋਈ ਬਿਲਕੁਲ ਤਿਆਰੀ ਵਾਲਾ ਹੋਵੇ ਤੇ ਉਹ ਵੀ ਵੀਰ ਸੇਲ ਕਰ ਦਿੰਦਾ। ਫਿਲਹਾਲ ਇਹ ਝੋਟੀ ਤੁਸੀਂ ਵੇਖੋ, ਇਹ ਮੱਝ ਵੇਖੋ, ਠੀਕ ਆ। ਇਹ ਸੂਆ ਹੁਣ ਕਿਵੇਂ ਦੂਜਾ ਦੂਜਾ ਸੂਆ।
ਦੂਜਾ ਸੂਆ ਸੂਈ ਰਾਜਵੀਰੇ। ਹਾਂਜੀ,
ਲਓ ਜੀ, ਦੂਜਾ ਸੂਆ, ਠੀਕ ਆ ਜੀ। ਦਸਾਂ ਕੁ ਦਿਨਾਂ ਦੀ ਆ ਸੂਈ, ਮਗਰ ਕੱਟਾ ਤੁਹਾਨੂੰ ਦਿਖਾਦਾ, ਮੇਲ ਕਾਫ ਆ, ਠੀਕ ਆ ਜੀ।
ਬਾਕੀ ਬਣਾਓ ਤੇ ਵੇਖੋ ਕੱਟੀ ਦੇ ਦੀ ਵੀ।
ਤੇ ਮਾਰਨਿੰਗ ਸਵੇਰ ਚਵਾਈ ਦਾ ਸਮਾਂ ਕੀ ਸੀ ਵੀਰ?
ਛੇ ਤੋਂ ਛੇ ਰਾਜਵੀਰੇ।
ਠੀਕ ਹੈ ਜੀ।
ਹਾਂ, ਛੇ ਤੋਂ ਛੇ
ਸੋ ਕਰਮ ਵਾਲੀ ਥਣ ਦੇ ਵਾਲੇ ਪਾਸੇ ਦੋਸਤੋ ਬੜੀਆਂ ਸਫਾਈਆਂ ਵੇਖੋ, ਠੀਕ ਆ ਜੀ। ਤੇ ਹੁਣ ਦੁੱਧ ਆਪਾਂ ਕਿੰਨਾ ਚਵਾ ਦਾਂਗੇ ਘਰੋਂ?
ਦੁੱਧ ਰਾਜਵੀਰੇ ਦੇ ਥੱਲੇ ਚੌਦਾਂ ਕਿਲੋ, ਆਪਾਂ ਤੇਰਾਂ ਕਿਲੋ ਕੋਈ ਮੰਨ ਕੇ ਆ ਜੇ ਸੱਤ ਰਾਤ ਨੂੰ ਤੇ ਛੇ ਦਿਨੇ।
ਠੀਕ ਹੈ ਜੀ,
ਹਾਂ, ਤੇਰਾਂ ਕਿਲੋ ਕੋਈ ਮੰਨ ਕੇ ਆ ਜੇ ਚੋਣੀ ਜਿੰਨੇ, ਤੇ ਉਹ ਤਾਂ ਘਰੇ ਚੌਦਾਂ ਵੀ ਚਵਾ ਦਾਂਗੇ।
ਹਾਂਜੀ,
ਜੇ ਗਰੰਟੀ ਤੇ ਵੀ ਕਿਸੇ ਨੇ ਖੜਨੀ ਆ ਤੇ ਤੇਰਾਂ ਕਿਲੋ ਦੀ ਦਾਂਗੇ, ਦੁੱਧ ਚੌਦਾਂ ਕਿਲੋ ਹੀ ਆ, ਤੇ ਦੁੱਧ ਇਹਨੇ ਕਿਲੋ ਦੋ ਕਿਲੋ ਹੋਰ ਮਤਲਬ ਵੱਧ ਜਾਣਾ ਇਹਨੇ।
ਠੀਕ
ਹਾਂ,
ਠੀਕ ਹੈ, ਠੀਕ ਹੈ। ਲਓ ਦੋਸਤੋ, ਬਾਕੀ ਚਵਾਈ ਤੁਹਾਨੂੰ ਆਪਾਂ ਵਿੱਚ ਦਿਖਾਵਾਂਗੇ, ਠੀਕ ਹੈ ਜੀ। ਚਵਾਈ ਕਿਹੋ ਜੀ ਆ ਨਾਰਮਲੀ ਤੁਸੀਂ ਸਾਰੇ ਵੀਰ ਵੇਖ ਲਿਓ, ਠੀਕ ਹੈ ਜੀ। ਵੀਡੀਓ ਪੂਰੀ ਦੇਖਿਆ ਕਰੋ ਮੇਰਾ ਵੀਰ, ਚਵਾਈ ਚਵੂਈ ਆਪਾਂ ਪੂਰੀ ਤਸੱਲੀ ਨਾਲ ਦਿਖਾ ਦਈਦੀ ਆ, ਤਾਂ ਜੋ ਕਿਸੇ ਵੀਰ ਨੇ ਸੌਦਾ ਕਰਨਾ ਤੁਹਾਡੇ ਲਈ ਸੌਖਾ ਰਹੇ। ਇੱਕ ਵਾਰੀ ਬੈਕ ਸਾਈਡ ਤੋਂ ਆਪਾਂ ਤੁਹਾਨੂੰ ਆਹ ਥਣ ਲੇਵਾ ਦਿਖਾ ਦਿੰਦੇ ਆ।
ਵਿਰਲਾ ਬੁਰਲਾ ਬਹੁਤ ਸੋਹਣੀਆਂ ਨੇ, ਠੀਕ ਆ ਜੀ। ਹਵਾਨੇ ਵਾਲੇ ਪਾਸੇ ਮੈਨੂੰ ਲੱਗਦਾ ਵੀ ਕੋਈ ਸ਼ੱਕ ਨਹੀਂਗਾ, ਬਹੁਤ ਸੋਹਣਾ ਕਰਮਾਂ ਵਾਲੀ ਦਾ ਥਣ ਭਾਂਡਾ ਤੇ ਚਵਾ ਚਵੂ ਆਪਾਂ ਤੁਹਾਨੂੰ ਦਿਖਾਵਾਂਗੇ ਉੱਪਰੋਂ ਵੀ, ਪਿੱਠ ਪੁੜੇ ਵਾਲੀ ਸਾਈਡ ਤੋਂ ਆ ਦੇਖੋ, ਠੀਕ ਆ, ਪਤਲੇ ਪਿੰਡੇ ਦੇ ਵਿੱਚ ਆ ਤੇ ਸੈਕੰਡ ਟਾਈਮਰ ਆ, ਦੂਜਾ ਸੂਆ ਇਹ ਝੋਟੀ ਸੂਈ ਆ, ਠੀਕ ਆ ਜੀ। ਸੋ ਘਰੋਂ ਵੀਰ ਸੇਲ ਕਰਦਾ ਪਿਆ, ਬੇਸ਼ੱਕ ਵਪਾਰ ਦਾ ਕਿੱਤਾ ਮੈਂ ਪਹਿਲਾਂ ਵੀ ਜ਼ਿਕਰ ਕੀਤਾ ਵੀ ਪਸ਼ੂ ਜਿਹੜਾ ਦੋਸਤੋ ਕਈ ਵਾਰ ਚੰਗੇ ਪਸ਼ੂ ਆ ਵੀਰ ਦੇ ਕੋਲ ਘਰੇ ਵੀ ਰੱਖੇ ਹੈਗੇ, ਨੀਲੀ ਰਾਵੀ ਦੀਆਂ ਮੱਝਾਂ ਝੋਟੀਆਂ, ਤੇ ਘਰੋਂ ਚੰਗਾ ਪਸ਼ੂ ਨਿਕਲੇ ਤੋਂ ਵੀ ਸੇਲ ਕਰ ਦਿੰਦਾ, ਠੀਕ ਆ। ਫਿਲਹਾਲ ਇਹ ਝੋਟੀ ਜਿਹੜੀ ਆ ਘਰੋਂ ਸੇਲ ਕਰਦਾ ਵੀਰ ਵੀ ਚੰਗੇ ਦੁੱਧ ਤੇ ਚੱਲ ਰਹੀ ਆ। ਬਾਕੀ ਆ ਤੁਸੀਂ ਵੇਖੋ
ਇਹ ਵੀ ਅਗਲੇ ਪਾਸੇ ਨੂੰ ਉਨੀ ਉਨੀ ਗਾਂਹ ਨੂੰ ਉਨੀ ਪਛਾਣ ਕੱਟੀ।
ਤੇ ਚਵਾਈ ਚਵਾਈ ਤਾਂ ਬਿਲਕੁਲ ਐ ਦਸ ਦਸ ਵੀ ਦੋ ਵੀ ਹੈ, ਪੋਲੀ ਆ ਬਿਲਕੁਲ।
ਮੈਂ ਕਹਿੰਦਾ ਵੀ ਕਹਿਣ ਦੀ ਗੱਲ ਨਹੀਂ ਆ, ਤੇ ਦੋ ਕੱਟੀਆਂ ਨੂੰ ਚਵਾਈ ਲੱਗੀ ਵੀ ਕਹਿਣ ਦੀ ਗੱਲ ਨਹੀਂ ਗੀ, ਐਡੀ ਜ਼ਿਆਦੀ ਚੰਗੀ, ਕੋਈ ਥਾਣ ਹੀ ਚੰਗਾ ਵਾ, ਮੁੱਠੀ ਵਾਲਾ ਥਾਣ ਆ ਤੇ ਵਰਲਾਂ ਵਰਲਾਂ ਦੋ ਕੱਟੀਆਂ ਨੂੰ ਵੇਖੋ ਕਿੰਨੀਆਂ ਨੇ।
ਹੂੰ ਹਾਂ ਬਿਲਕੁਲ ਜੀ ਬਿਲਕੁਲ ਸਹੀ ਹੈ ਜੀ।
ਹਾਂਜੀ,
ਲੈ ਵੀ ਵੀਰ ਇੰਦਰਜੀਤ ਤੇ ਵੀ ਖੋਲ ਕੇ ਕਰੀਏ ਪੇਸ਼ ਮਾੜੀ ਜੀ ਸਾਹਮਣੇ। ਲਓ ਜੀ, ਠੀਕ ਹੈ ਜੀ।
ਨੀਲੀ ਚ ਆਉਂਦੀ ਜੀ।
ਹੂੰ ਅੱਖਾਂ ਦੋਵੇਂ ਬਿੱਲੀਆਂ ਹੀ ਆ ਜੀ।
ਹਾਂਜੀ ਹਾਂਜੀ। ਬੱਚਾ ਵੀ ਮੈਂ ਸਰਕਾਰੀ ਸੀਮਨ ਭਰਾਇਆ ਸੀ ਤੇ ਨੀਲੀ ਦਾ ਬੱਚਾ ਪਾਇਆ, ਜਿੱਦਾਂ ਦਾ ਕੋਈ ਮਤਲਬ ਭਰਾਊ ਉਦਾਂ ਦਾ ਹੀ ਬੱਚਾ ਪਾਊਗੀ।
ਆ ਬਿਲਕੁਲ ਸਟੇਟ ਪੜਾ। ਲਓ ਵੀ ਸਟੇਟ ਪੜਾ ਦੋਸਤੋ ਬਿਲਕੁਲ, ਠੀਕ ਆ ਜੀ। ਸਿੱਧਾ ਪੜਾ ਆਉਂਦਾ ਨਾਸਾਂ ਵਾਲੀ ਸਾਈਡ ਨੂੰ। ਬੱਚਾ ਬਹੁਤ ਵਧੀਆ ਕੱਟਾ ਹੈ, ਮੇਲ ਕਾਫ ਆ। ਸੋ ਬੱਚੇ ਬੁੱਚੇ ਲੈਣ ਵਾਸਤੇ ਦੋਸਤੋ ਵੈਲ ਗੁੱਡ ਹੈਗੀ ਆ, ਠੀਕ ਆ ਜੀ। ਬੱਚੇ ਬੁੱਚੇ ਸੋਹਣੇ ਪਾ ਦੂਗੀ, ਜਿਹੋ ਜਿਹਾ ਸੀਮਨ ਕੋਈ ਵੀਰ ਯੂਜ਼ ਕਰ ਲੂਗਾ, ਜਿਹੋ ਜਿਹਾ ਮਾਲੀ ਤੋਂ ਲਵਾ ਲਓਗੇ ਉਹੋ ਜਿਹਾ ਬੱਚਾ ਪਾ ਦੂਗੀ।
ਪਰ ਆਹ
ਬਾਕੀ ਜੇਕਰ ਚੌਦਾਂ ਲੀਟਰ ਦੀ ਕਾਰਗੁਜ਼ਾਰੀ ਹੈ ਦੋਸਤੋ ਇਸ ਮੱਝ ਦੇ ਥੱਲੇ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਕੋਈ ਵੀਰ ਕੱਟੀਆਂ ਲੈਂਦਾ ਉਹ ਵੀ ਬਹੁਤ ਵਧੀਆ ਗੱਲ ਆ। ਸੋ ਕੱਟੀਆਂ ਵੀ ਦੋਸਤੋ ਚੰਗੀ ਬਲੱਡ ਲਾਈਨ, ਚੰਗੀ ਮਿਲਕਿੰਗ ਵਾਲੀ ਮਦਰ ਦੇ ਵਿੱਚੋਂ ਪੈਦਾ ਹੋਣਗੀਆਂ। ਬਾਕੀ ਆ ਤੁਹਾਨੂੰ ਇੱਕ ਵਾਰੀ ਦਿਖਾ ਰਿਹਾ ਪੂਰਾ ਸਟਰਕਚਰ ਇਸ ਝੋਟੀ ਦਾ, ਠੀਕ ਆ।
ਮੈਂ ਆਪਾਂ ਨੀਲੀ ਦੀ ਮੱਝ ਪਾਈ ਸੀ ਪਿਛਲੀ ਵੀਡੀਓ 'ਚ, ਚਲੋ ਮੱਝ ਉਹ ਵੀ ਠੀਕ ਸੀ, ਥੋੜੀ ਜੀ ਓਵਰ ਵਾਟਨੈਸ ਸੀ ਉਹਦੇ ਥੋੜੀ ਜੀ।
ਹਾਂਜੀ ਹਾਂਜੀ
ਤੇ ਮੈਨੂੰ ਇੱਕ ਵੀਰ ਨੇ ਨਾ ਕਰਨਾਲ ਤੋਂ ਫੋਨ ਕੀਤਾ ਸੀ, ਉਹ ਵੀਰੇ ਪਤਾ ਨਹੀਂ ਕੀ ਚੱਕਰ, ਉਹ ਕਹਿੰਦਾ ਅਸੀਂ ਬੜੇ ਪਰਖੇ ਜਿਹਦੇ ਮਗਰਲੇ ਥੋੜੇ ਖੁਰ ਚਿੱਟੇ ਹੋਣਗੇ ਨਾ, ਉਹ ਮੱਝ ਜ਼ਿਆਦੀ ਕਰਤੂਤ ਵਾਲੀ ਨਿਕਲੂਗੀ।
ਅੱਛਾ ਜੀ, ਹਾਂਜੀ ਹਾਂਜੀ ਬਿਲਕੁਲ ਜੀ, ਕੋਈ ਇਹਦੇ ਸ਼ੱਕ ਨਹੀਂਗਾ।
ਹਾਂਜੀ ਹਾਂਜੀ ਹਾਂਜੀ।
ਸੋ ਨੀਲੀ ਦੀ ਜਿਹੜੀ ਦੋਸਤੋ ਆਪਾਂ ਇਹਨੂੰ ਪਿਓਰ ਕਹਿ ਸਕਦੇ ਹਾਂ, ਠੀਕ ਹੈ ਜੀ, ਪਿਓਰ ਨੀਲੀ ਦੀ ਆ। ਤੇ ਬਾਕੀ ਨਾਰਮਲੀ ਮਾਝਾ ਏਰੀਆ ਦੋਸਤੋ, ਬਾਕੀ ਬਾਰਡਰ ਏਰੀਆ ਦੇ ਬਿਲਕੁਲ ਨੇੜੇ ਤੇੜੇ ਜਿਹੜੇ ਪਸ਼ੂ ਆ ਬਹੁਤ ਚੰਗੇ ਰਵੇ ਦੇ ਵਿੱਚ ਨੇ। ਤੇ ਫਿਲਹਾਲ ਤੁਸੀਂ ਸਟਰਕਚਰ ਲੇਵੇ ਤੋਂ ਅੰਦਾਜ਼ਾ ਲਾ ਸਕਦੇ ਜੇ ਵੀ ਹੁਣ ਮਿਲਕਿੰਗ ਜਿਹੜੀ ਦੋਸਤੋ ਜਿੰਨਾ ਕਿ ਚੌਦਾਂ ਕੁ ਲੀਟਰ ਤੁਹਾਨੂੰ ਦੱਸਿਆ ਉਨੀ ਦੁੱਧ ਮਿਲਕਿੰਗ ਤੋਂ ਤੇ ਚੱਲ ਰਿਹਾ ਪਸ਼ੂ, ਠੀਕ ਆ। ਬਾਕੀ ਅੱਗੇ ਕੋਈ ਚੰਗੀ ਸੇਵਾ ਵੀਰ ਕਰੂਗਾ ਦੁੱਧੋਂ ਵਧੂਗੀ, ਅਜੇ ਤਾਜ਼ੀ ਸੱਜਰ ਸੂਈ ਆ ਬਿਲਕੁਲ ਦਸਾਂ ਕੁ ਦਿਨਾਂ ਦਾ ਸੂਆ।
ਪੰਦਰਾਂ ਕਿਲੋ ਰਾਜ ਵੀਰੇ ਦਿੱਤੀ ਉਹ, ਪੰਦਰਾਂ ਕਿਲੋ ਦੁੱਧ ਬਹੁਤ ਹੁੰਦਾ ਵਾ, ਕਹਿਣ ਦੀਆਂ ਗੱਲਾਂ ਨਹੀਂ, ਪੰਦਰਾਂ ਕਿਲੋ ਦੁੱਧ ਥੋੜਾ ਨਹੀਂ ਹੁੰਦਾ।
ਹਾਂਜੀ ਹਾਂਜੀ
ਬਾਕੀ ਕੱਟੀ ਦਾ ਸਰੀਰ ਹੀ ਦੁੱਧ ਵਾਲਾ ਵਾ,
ਲਓ ਜੀ, ਠੀਕ ਆ। ਸੋ ਬਖਾਲਾ ਬਖੂਲਾ ਬਹੁਤ ਜ਼ਿਆਦਾ ਪਿਆਰਾ ਦੋਸਤੋ, ਠੀਕ ਆ ਜੀ। ਕਰਮਾਂ ਵਾਲੀ ਮੁੱਢ ਤੋਂ ਬਿਲਕੁਲ ਚੌਰਸ ਲੇਵਾ ਦੇਖੋ, ਠੀਕ ਆ।
ਚੌੜੀ ਚੌੜੀ ਬਹੁਤ ਪਿੱਛੋਂ, ਕਿਤੇ ਕੋਈ ਬਾਈ ਨਹੀਂ, ਜਿੰਨੀ ਅਗਲੇ ਅਗਲੇ ਮਗਰਲੇ ਥਾਂ ਦੀ ਸਪੇਸ ਉਨੀ ਮਗਰਲਿਆਂ ਦੀ ਆ, ਐ ਨਿੱਕੋ ਜੀ।
ਹਾਂ ਹੂੰ ਲਓ ਵੀ, ਠੀਕ ਆ ਜੀ।
ਤੇ ਇੰਦਰਜੀਤ ਵੀਰ, ਚੰਗੀ ਆ ਵੀਰ ਇਹ ਮੱਝ, ਕੀ ਆਪਾਂ ਇਹਦੀ ਮੰਗ ਕਰਦੇ ਆ, ਕਿੱਥੋਂ ਤੱਕ?
ਇੱਕੋ ਹੀ ਵੀਰ ਜੀ, ਸੇਮ ਹੀ ਦੋਵਾਂ ਦਾ। ਜਿਹੜੀ ਹਾਂ ਜਿਹੜੀ ਕਿਸੇ ਨੂੰ ਚੰਗੀ ਲੱਗਦੀ ਹੈ, ਨੀਲੀ ਦੀ ਨਾਲ ਨੀਲੀ ਲੈ ਲੇ, ਮੋਹਰਾ ਲੈਣੀ ਮੋਹਰਾ ਲੈ ਲੇ, ਦੋਵੇਂ ਮੇਰੇ ਵਾਸਤੇ ਸੋਨਾ ਹੈ।
ਸਵਾ ਸਵਾ ਹੀ ਆ। ਹਾਂ, ਠੀਕ ਹੈ ਜੀ, ਬਿਲਕੁਲ ਜੀ ਬਿਲਕੁਲ।
ਹਾਂ, ਇੱਕੋ ਰੇਟ ਦੀਆਂ ਦੋਵੇਂ।
ਲਓ ਦੋਸਤੋ, ਇੱਕੋ ਰੇਟ ਆ, ਠੀਕ ਆ ਜੀ। ਤੇ ਦੁੱਧ ਦੀ ਗੱਲ ਕਰੀਏ, ਦੁੱਧ ਵੀ ਕਰਮਾਂ ਵਾਲੀਆਂ ਦੇ ਥੱਲੇ, ਉਹਦੇ ਥੱਲੇ ਬੋਲਾ ਹੀ ਓਨਾ ਚੱਲਣ ਡਿਆ ਵੀ ਬਾਰਾਂ ਕੁ ਲੀਟਰ ਤੇ ਪਲੱਸ, ਠੀਕ ਆ।
ਬਾਰਾਂ ਤੋਂ ਵੱਧ ਹੀ ਹੋਊ ਵੀਰੇ, ਤੇਰਾਂ ਚੌਦਾਂ ਵੀ ਹੋ ਸਕਦਾ, ਤੇਰਾਂ ਤਾਂ ਖੁੱਲਾ ਹੋਊਗਾ ਨਾ।
ਠੀਕ ਆ ਜੀ, ਠੀਕ ਆ ਜੀ, ਠੀਕ ਆ।
ਤੇ ਬਾਕੀ ਵੀਰੇ ਇਹਨਾਂ ਥੱਲੇ ਦੁੱਧ ਤਿਆਰ ਆ। ਇੱਕ ਹੁੰਦਾ ਵੀ ਗੱਭਣਾ ਦਾ ਆਪਾਂ ਲੋਕੀ ਕਹਿ ਦਿੰਦੇ ਪੰਦਰਾਂ ਦੇਊਗੀ, ਚੌਦਾਂ ਦੇਊਗੀ, ਇਹ ਇਹ ਸੋਲਾਂ ਦੇਊਗੀ।
ਹਾਂਜੀ ਹਾਂਜੀ, ਆ ਬਿਲਕੁਲ ਆ ਸਹੀ ਆ,
ਇਹਨਾਂ ਕਰਮ ਵਾਲੀਆਂ ਦਾ ਤਿਆਰ ਆ, ਆਪਾਂ ਚਵਾ ਕੇ ਦੇਣਾ ਵਾ। ਹਾਂ, ਆਪਾਂ ਕਹਿਣਾ ਨਹੀਂ, ਆਪਾਂ ਚਵਾ ਕੇ ਦੇਣਾ ਵਾ।
ਆ ਸਹੀ ਆ ਜੀ।
ਹਾਂਜੀ,
ਲਓ ਦੋਸਤੋ, ਜਿਹੜੀ ਚੀਜ਼ ਮੌਕੇ ਤੇ ਹਾਜ਼ਰ ਆ ਉਹ ਤੁਹਾਨੂੰ ਮਿਲੂਗੀ, ਠੀਕ ਆ ਜੀ। ਕਈ ਵਾਰ ਆਉਂਦਾ ਵੀ ਦੇਊਗੀ ਤੇ ਦੇਣ ਦੇ ਵਿੱਚ ਬਹੁਤ ਜ਼ਿਆਦਾ ਫਰਕ ਆ। ਫਿਲਹਾਲ ਜਿਹੜਾ ਕੋਈ ਵੀਰ ਇੱਥੇ ਲੀਟਰ ਮਾਰ ਕੇ ਕਹ ਲਓ, ਚਾਹੇ ਕੰਡਾ ਕਰਕੇ ਲੈ ਕੇ ਜਾਊਗਾ, ਉਹ ਜਿੰਨਾ ਤੁਹਾਨੂੰ ਦੁੱਧ ਦੱਸਿਆ, ਠੀਕ ਆ। ਸੋ ਪੈਸੇ ਵੀਰ ਨੇ ਪੂਰੇ ਲੈਣੇ ਆ ਤੇ ਦੁੱਧ ਤੁਸੀਂ ਆਪਦੀ ਤਸੱਲੀ ਦਾ ਲੈ ਕੇ ਜਾਇਓ ਜਿੰਨਾ ਵੀ ਦੱਸਿਆ। ਬਾਕੀ ਚਵਾ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਵਾਂਗੇ। ਸਵਾ ਸਵਾ ਲੱਖ ਰੁਪਈਏ ਨਾਲ ਦੋ ਝੋਟੀਆਂ ਦੀ ਡਿਮਾਂਡ ਵੀਰ ਨੇ ਕੀਤੀ ਹੈ, ਵਿੱਚੋਂ ਛੋਟ ਛਾਪਾ ਹੋ ਜਾਊਗਾ, ਮੌਕੇ ਤੇ ਮਾਨਤਾਨ ਹੋ ਜਾਊਗਾ। ਅੱਛਾ ਇੰਦਰਜੀਤ, ਅੱਗੇ ਆਪਣੇ ਕੋਲ ਤੀਸਰੇ ਨੰਬਰ ਤੇ ਵੀਰ ਆਹ ਜਿਹੜੀ ਮੱਝ ਖੜੀ ਆ।
ਇਹ ਰਾਜ ਵੀਰੇ ਤੀਜਾ ਸੂਆ ਸੂਣੀ ਮੱਝ।
ਠੀਕ ਹੈ ਜੀ।
ਹਾਂ, ਥੋੜੀ ਜਿਹੀ ਨਾ ਮੱਝ ਸਾਂਭੀ ਕਿਸੇ ਨੇ ਘੱਟ ਆ, ਬਾਕੀ ਮੱਝ ਕਰਤੂਤ ਵਾਲੀ ਜੇ ਵੀ।
ਹੂੰ,
ਚੱਡਾ ਚੁੱਡਾ ਵੇਖੋ ਕਿੱਡਾ ਸਾਫ ਇਹਦਾ, ਤੇ ਬੈਕ ਸਾਈਡ ਨੂੰ ਚੱਡਾ ਕਰੂ ਸਾਰਾ ਹੀ ਇਹ।
ਲਓ ਜੀ, ਠੀਕ ਆ। ਹੂੰ
ਐ ਝੋਟੀਆਂ ਵਾਂਗੂ ਚੱਡਾ ਬਣਾਉਂਗੀ ਸਾਫ ਐਨ।
ਹੂੰ ਲਓ ਵੀ ਥਣ ਭਾਂਡੇ ਦੋਸਤੋ ਬਿਲਕੁਲ ਇੱਕੋ ਜਿਹੇ ਆ ਤਿੰਨਾਂ ਮੱਝਾਂ ਝੋਟੀਆਂ ਦੇ ਇਹਨਾਂ ਦੇ। ਇਹ ਸੂਆ ਕਿੰਨਵਾਂ ਸੂੰਦੀ ਫਿਰ?
ਤੀਜਾ ਸੂਆ ਰਾਜ ਵੀਰੇ ਸੂਣੀ ਏ, ਦਿਨ ਅੱਠ ਤੋਂ ਦਸ ਦਿਨ ਲੈ ਜਾਣੇ ਇਹਨੇ, ਦਸ ਦਿਨ ਲੈ ਜਾਊਗੀ।
ਤੇ ਜਾਂ ਦਿਨ ਲੈਂਦੀ ਹੈ ਜੇ ਕਿੰਨੇ ਕੁ? ਅੱਠ ਤੋਂ ਦਸ ਕੁ। ਲਓ ਜੀ,
ਚੰਗੀ ਗੱਲ ਆ, ਜਿੰਨੇ ਲਓ ਬਣੂ ਚੰਗੀ,
ਹਾਂਜੀ। ਲਓ ਵੀ ਦੋਸਤੋ, ਅੱਠ ਤੋਂ ਦਸ ਕੁ ਦਿਨ ਹਜੇ ਪੈਂਡਿੰਗ ਆ, ਠੀਕ ਆ। ਸੋ ਆਰਡਰ ਬਿਲਕੁਲ ਵੇਖ ਕੇ ਚੈੱਕ ਕਰੋ ਤੁਸੀਂ, ਥਣ ਲੇਵਾ ਆਹ ਦੇਖੋ ਜੀ,
ਐ ਸਾਫ
ਠੀਕ ਹੈ ਜੀ। ਅੱਛਾ ਇੰਦਰਜੀਤ, ਬਾਕੀ ਵੀਰ ਗੱਭਣ ਆ ਇਹ ਮੱਝ, ਕਿਸੇ ਤਰ੍ਹਾਂ ਰਕਮ ਦੀ ਕੋਈ ਭਾਰ ਪਿੱਛੇ ਦੀ ਜਾਂ ਥਣਾਂ ਤੋਂ ਤਿੱਪਣ ਤੁੱਪਣ ਦੇ ਵਿੱਚ?
ਬੈਗ ਨਿਕਲੂ ਸਾਰੀ ਮੱਝ। ਹਾਂਜੀ, ਉਹ ਆਪਣੀ ਰਾਜ ਵੀਰੇ ਗਰੰਟੀ ਹੋਊਗੀ।
ਠੀਕ ਹੈ ਜੀ,
ਭਾਰ ਪਿੱਛੇ ਦੀ ਦੋ ਤਿੰਨਾਂ ਦਿਨਾਂ ਤੱਕ ਵੀ ਜੇ ਆਪਣੀ ਮੱਝ ਮੂੰਗਰ ਵੀ ਵਿਖਾ ਜੇ ਤੇ ਆਪਣੀ ਮੱਝ ਕੋਈ ਕਿਰਾਇਆ ਵੀ ਸਮੇਤ ਆਪਾਂ ਮਤਲਬ ਕਿ ਵਾਪਸ ਮੰਗਾ ਲਾਂਗੇ ਹਨਾ।
ਹਾਂਜੀ,
ਜੋ ਭੈਣ ਭਰਾ ਨੇ ਕਿਰਾਇਆ ਲਾਇਆ ਹੋਊਗਾ ਉਹ ਵੀ ਵਿੱਚੇ ਦਾਂਗੇ ਆਪਾਂ।
ਬਿਲਕੁਲ ਬਿਲਕੁਲ, ਠੀਕ ਹੈ ਜੀ,
ਤੇ ਬਾਕੀ ਟਿੱਪ ਕੇ ਭੈਣ ਭਰਾ ਨੇ ਖੜਨੇ ਆ, ਤਸੱਲੀ ਕਰੇ, ਨਹੀਂ ਤੇ ਆਪਾਂ ਗਰੰਟੀ ਤੇ ਭੇਜਣਾ ਤੇ ਭਣੋਕੇ ਮੱਝ।
ਠੀਕ ਹੈ ਜੀ, ਠੀਕ।
ਹਾਂਜੀ ਹਾਂਜੀ।
ਲਓ ਦੋਸਤੋ, ਦੋ ਵੇ ਹੁੰਦੇ ਆ, ਠੀਕ ਆ ਜੀ। ਜਦੋਂ ਕੋਈ ਵੀਰ ਕਹਿ ਦਿੰਦਾ ਵੀ ਤਸੱਲੀ ਦੀ ਗਾਰੰਟੀ ਤੇ ਭੇਜ ਦਾਂਗੇ, ਠੀਕ ਹੈ ਜੀ, ਉਸ ਕੰਡੀਸ਼ਨ ਦੇ ਵਿੱਚ ਵੀ ਤੁਸੀਂ ਬੇਸ਼ੱਕ ਵੀਡੀਓ ਕਾਲ ਤੇ ਵੀ ਤਸੱਲੀ ਕਰਵਾ ਸਕਦੇ ਜੇ, ਅਦਰਵਾਈਜ਼ ਤੁਸੀਂ ਘਰ ਆਣ ਕੇ ਆਪਣੀ ਜਿਹੜੀ ਆ ਤਸੱਲੀ ਕਰ ਸਕਦੇ, ਠੀਕ ਹੈ ਜੀ। ਉਹਦੇ ਤੋਂ ਵੱਡੀ ਹੋਰ ਕੋਈ ਜਿਹੜੀ ਦੋਸਤੋ ਤਸੱਲੀ ਨਹੀਂ ਹੈਗੀ ਜਾਂ ਗਾਰੰਟੀ ਨਹੀਂ ਹੈਗੀ, ਠੀਕ ਆ।
ਕੰਨੂ ਰਿਆ ਇੱਧਰ ਕੱਟਾ ਪਈ ਜਾਂਦਾ ਮੱਛਲੀ ਤੇਰਾ
ਇਹ ਦੋਸਤੋ ਮੱਝ ਤੀਜਾ ਸੂਆ ਇਹਨੇ ਸੂਣਾ, ਦਿਨ ਤੁਹਾਨੂੰ ਦੱਸਦੇ ਆ ਵੀ ਅੱਠ ਕੁ ਦਿਨ ਬਾਕੀ ਆ। ਲਿਆਓ ਵੀਰ, ਖੋਲ ਕੇ ਵੀ ਤੋੜ ਕੇ ਦਿਖਾ ਦਿਓ, ਠੀਕ ਆ। ਬਾਕੀ ਦਿਨੋਂ ਦਿਨ ਬਣੀ ਜਾਂਦੀ ਆ, ਜੇਕਰ ਦਿਨਾਂ ਨੂੰ ਆਪਾਂ ਦੇਖੀਏ ਵੀ ਹਫਤਾ ਦੋਸਤੋ ਕੱਢ ਜਾਂਦੀ ਆ ਤੇ ਥੱਲਿਓਂ ਬਖਾਲਾ ਇਹ ਵੀ ਕਰਮ ਵਾਲੀ ਪੂਰਾ ਲੈਂਟਰ ਲਾਊਗੀ ਅਜੇ।
ਭਾਰ ਰਾਜ ਵੀਰੇ ਦਾ ਤੋਕੜਾ ਗੱਭਣਾ ਵਾਲਾ ਤੇ ਤੋਕੜਾਂ ਵਾਲਾ ਹੋਊਗਾ।
ਠੀਕ ਹੈ ਜੀ,
ਹਾਂ, ਤੇ ਮੱਝ ਸੱਜਰ ਦਸ ਗਿਆਰਾਂ ਕਿਲੋ ਤੋਂ ਦੁੱਧ ਤੋਂ ਨਹੀਂ ਮਰਦੀ ਮੱਝ।
ਠੀਕ ਹੈ ਜੀ।
ਦੁੱਧ ਵਾਲੀ ਚਮੜੀ ਚੁਮੜੀ ਬੜੀ ਪਤਲੀ ਆ।
ਲਓ ਵੀ ਦੋਸਤੋ, ਵੈਸੇ ਢਾਂਚਾ ਢੂੰਚਾ ਦੋਸਤੋ ਇਹਦਾ ਵੀ ਬਿਲਕੁਲ ਸੋਹਣਾ ਹੈ, ਖੁਰਨ ਵਾਲੀ ਮੈਂ ਆ, ਬਾਕੀ ਹੈ ਦੁੱਧ ਵਾਲੀ ਹੈ, ਪਤਲੀ ਪਿੰਡੇ।
ਪਤਲੀ ਚਮੜੀ ਦੀ ਬਿਲਕੁਲ ਵੇਖੋ, ਐਨ ਪਤਲੀ
ਹਾਂ ਠੀਕ ਆ ਜੀ। ਇੰਦਰਜੀਤ ਵੀਰ ਇੱਕ ਥੋੜਾ ਮੈਂਸ਼ਨ ਕਰ ਦਈਏ ਇੱਧਰ ਅੱਖ ਦੇ ਵਿੱਚ ਵਾਈਟ ਚਿੱਟਾ।
ਸੋਹਣੀ ਸਾਣੀ। ਅੱਖ 'ਚ ਵੀਰ ਜੀ ਇਹ ਮਤਲਬ ਲਾਉਣ ਲੱਗਾ ਨਾ, ਮੇਰੇ ਤੋਂ ਮਾੜਾ ਜਿਹਾ ਨਾ ਮਤਲਬ ਸੋਟਾ ਜਿਹਾ ਵੱਜ ਗਿਆ ਵਾ ਤੇ ਉਹ ਚਿੱਟਾ ਜਿਹਾ ਆ ਗਿਆ ਅੱਖ 'ਚ।
ਹਾਂਜੀ। ਹੂੰ ਹੂੰ ਹੂੰ
ਉਹਦਾ ਕੋਈ ਨਹੀਂ, ਉਹਦਾ ਕਹਿੰਦੇ ਸਰੀਂ ਦਾ ਪਾਣੀ ਪਾਈਏ ਤੇ ਉਹ ਹੋ ਜਾਂਦਾ ਹੁੰਦਾ ਸਾਫ਼, ਬਾਕੀ ਉਹਦਾ ਕੋਈ ਚੱਕਰ ਨਹੀਂਗਾ।
ਹੂੰ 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 ਹੂੰ।
ਇਹ ਨਹੀਂ ਵੀ ਦੂਜਾ ਆਪਾਂ ਵਿਖਾ ਵੀ ਦਿੰਦੇ ਭੈਣ ਭਰਾਵਾਂ ਨੂੰ, ਇਹ ਕੋਈ ਅੰਨੀ ਨੀ ਗੀ ਇਹਨੂੰ ਹੈ ਆ ਵੇਖੋ।
ਲਓ ਦੋਸਤੋ। ਹਾਂਜੀ ਹਾਂਜੀ। ਹਾਂ ਆਹਾ ਹਾ ਹਾ, ਕਈ ਨਾ ਰਸਾ ਰੁੱਸਾ ਘੁਮਾ ਕੇ ਉਹੀ ਮਾਰ ਦਈਏ।
ਹਾਂ ਹਾਂ, ਨਹੀਂ ਸੋਟਾ ਲਾਉਣ ਲੱਗਿਆ, ਸੋਟੇ ਨਾਲ ਲਾਉਣ ਲੱਗਾ ਅੱਗੋਂ ਤੇ ਉਹ ਵੱਜ ਗਿਆ ਵਿਚਾਰੀ ਦੇ।
ਆਹਾ ਹਾ ਹਾ। ਤਾਂ ਦੋਸਤੋ ਇਹ ਕਈ ਕੰਡੀਸ਼ਨ ਦੇ ਵਿੱਚ ਕਿਤੇ ਨਾ ਕਿਤੇ ਇਹ ਗਲਤੀ ਵੀ ਗਲਤੀ ਵੀ ਹੋ ਜਾਂਦੀ ਹੈ, ਕਿਤੇ ਨਾ ਕਿਤੇ ਕਿਤੇ ਰੱਸਾ ਵੱਜ ਗਿਆ ਜਾਂ ਕੋਈ ਸੋਟੀ ਵੱਜ ਜਾਣੀ, ਤੇ ਵੈਸੇ ਰਿਕਵਰੀ ਹੋ ਜਾਂਦੀ ਆ। ਤੇ ਬਾਕੀ ਜਿਹੜੇ ਵੀਰ ਸੂਝਵਾਨ ਆ, ਪਾਰਖੂ ਖਿਡਾਰੀ ਵੀਰ, ਉਹਨਾਂ ਨੂੰ ਪਤਾ ਹੀ ਆ ਕਿਤੇ ਨਾ ਕਿਤੇ ਕਈ ਨਾ ਉੱਨੀ ਕੀ ਹੋ ਜਾਵੇ ਤੇ ਰਿਕਵਰੀ ਹੈਗੀ ਹੈ ਇਹਦੀ, ਠੀਕ ਆ। ਫਿਲਹਾਲ ਆਹ ਦੇਖ ਲਓ ਜੀ।
ਉਹ ਰੱਸੇ ਦੀ ਔਲ ਜੀ ਕਰਦੀ ਹੈ। ਨਹੀਂ ਬਿਲਕੁਲ ਜਾਇਜ਼ ਆ, ਜਾਇਜ਼ ਰੇਟ ਆ ਬਿਲਕੁਲ। ਸਿੰਗ ਸੁੰਗ ਵੇਖੋ ਮੱਝ ਦਾ, ਤੇ ਦੁੱਧ ਵੀ ਦਸ ਲੀਟਰ ਨੇ ਦਿੱਤੀ ਜਾਣਾ ਏ, ਤੇ ਤੋਕੜ ਫੇਰ ਭਾਵੇਂ ਕੋਈ ਪਚਵੰਜਾ ਪੰਜਾਹ ਪਚਵੰਜਾ ਜਿਸ ਤਰ੍ਹਾਂ ਮਰਜ਼ੀ ਵੇਚ ਲੇ।
ਲਓ ਦੋਸਤੋ ਜੈਨੂਅਨ, ਕਿਉਂਕਿ ਖਰੀਦਦਾਰ ਵੀਰ ਹਰ ਇੱਕ ਤਰ੍ਹਾਂ ਦਾ ਹੈਗਾ, ਥੋੜੇ ਪੈਸੇ ਖਰਚ ਕਰਨੇ ਜਿਹੜੇ ਵੀਰ ਨੇ, ਠੀਕ ਹੈ ਜੀ। ਬਾਕੀ ਭਾਅ ਫੜਦੇ ਦੇ ਵਿੱਚ ਆ ਮੇਨ ਮੁੱਕ ਦੀ ਗੱਲ, ਜਿਹੜੀ ਭਾਅ ਫੜਦੇ ਜਾਂ ਨਹੀਂ ਤੇ ਨਾਰਮਲ ਸਾਰੇ ਬੱਚੇ ਨਾਰਮਲ ਆਪਾਂ ਦੇਖਦੇ ਲੱਖੋਂ ਬਾਹਰ ਚੱਲੀ ਗਈ।
ਕੋਈ ਸਿੰਗ ਦੀ ਨਹੀਂ ਮਾੜੀ ਕੋਈ ਮੱਝ, ਕੋਈ ਮੂੰਹ ਸਿਰ ਦੀ ਚਮੜੀ ਪਤਲੀ ਦੀ।
ਪੂਛ ਪਾਛ ਪ੍ਰੋਪਰ, ਅੰਗ ਪੈਰ ਕਰਮ ਵਾਲੇ ਤੇ ਪੂਰੇ ਆ, ਠੀਕ ਹੈ ਜੀ।
ਹਾਂ ਹਾਂਜੀ।
ਤੇ ਸੱਤਰ ਹਜ਼ਾਰ ਦੀ ਜਿਹੜੀ ਤੁਹਾਨੂੰ ਯੈਸ ਨੂੰ ਲੱਖ ਮਿਲ ਜੂਗੀ। ਬਾਕੀ ਮੱਝ ਤੁਸੀਂ ਦੇਖ ਲਈਏ ਪ੍ਰੋਪਰ, ਠੀਕ ਹੈ ਜੀ। ਅੱਠ ਸੱਤ ਕੁ ਦਿਨ ਹਜੇ ਲੈਂਦੀ ਹੈ। ਇਹ ਤਿੰਨ ਨਾਗ ਆ ਜਿਹੜੇ ਆਪਾਂ ਦੋਸਤੋ ਅੱਜ ਤੁਹਾਨੂੰ ਦਿਖਾਉਣੇ ਸੀਗੇ ਵੀਰ ਇੰਦਰਜੀਤ ਸਿੰਘ ਦੇ ਘਰੋਂ, ਇਸ ਫਾਰਮ ਤੋਂ, ਠੀਕ ਹੈ ਜੀ। ਪਸ਼ੂ ਆਉਂਦੇ ਰਹਿੰਦੇ ਆ, ਬਾਕੀ ਤੁਸੀਂ ਸਮੇਂ ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੇ ਡਿਟੇਲ ਉਹ ਤੁਸੀਂ ਲੈਂਦੇ ਰਿਹਾ ਕਰੋ, ਠੀਕ ਹੈ ਜੀ। ਤੇ ਇੰਦਰਜੀਤ ਵੀਰ ਇੱਕ ਨੰਬਰ ਬੋਲ ਦਿਓ।
ਨੰਬਰ ਅਠਾਨਵੇਂ ਪੰਜ ਸਤਵੰਜਾ ਅਠਤਾਲੀ ਸੱਤ ਅਠਾਈ, ਅਠਾਨਵੇਂ ਪੰਜ ਸਤਵੰਜਾ ਅਠਤਾਲੀ ਸੱਤ ਅਠਾਈ। ਇੱਕ ਆਪਾਂ ਬੇਨਤੀ ਕਰਨੀ ਭੈਣ ਭਰਾਵਾਂ ਗਾੜੀ, ਪਹਿਲੀ ਤਾਂ ਗੱਲ ਵੀਰੇ ਆ ਕਿ ਜੇ ਆਪਾਂ ਕਿਸੇ ਨੂੰ ਕਮੈਂਟਾਂ 'ਚ ਕੋਈ ਮਾੜਾ ਚੰਗਾ ਬੋਲਣਾ ਵਾ, ਉਹਦੇ ਨਾਲੋਂ ਵੀ ਪਹਿਲ ਆ ਵੀ ਜੇ ਕਿਸੇ ਨਾਲ ਠੱਗੀ ਹੋਈ ਆ, ਕੋਈ ਬੰਦਾ ਫੋਨ ਲਾ ਲੇ, ਨਹੀਂ ਤੇ ਤੁਹਾਨੂੰ ਲਾ ਲੇ, ਠੀਕ ਹੈ, ਤੁਹਾਨੂੰ ਲਾ ਲੇ।
ਹਾਂਜੀ
ਜੇ ਇੱਕ ਪ੍ਰਕਾਰ ਦੀ ਵੀ ਕਿਸੇ ਨਾਲ ਠੱਗੀ ਹੋਈ ਤੇ ਆਪਾਂ ਉਹ ਭਰਨ ਮਤਲਬ ਭਰਨ ਸਾਰੇ ਆ। ਬਾਕੀ ਵੀਰੇ ਮਾਲ ਆਉਂਦਾ ਪਿੱਛੋਂ, ਜਿਸ ਤਰ੍ਹਾਂ ਆਹ ਝੋਟੀ ਆ, ਆਪਾਂ ਘਰੋਂ ਆ, ਇਹਦੀ ਹਰ ਪੱਖੋਂ ਗਰੰਟੀ ਦਾਂਗੇ ਆਪਾਂ। ਇਹ ਮਤਲਬ ਸੂੰਦਿਆਂ ਤੱਕ ਜੇ ਟੀਕਾ ਵੀ ਮਤਲਬ ਲੈ ਜੇ, ਜਦੋਂ ਗੱਭਣ ਹੋ ਜਾਊਗੀ ਆਪਦੀ ਮਰਜ਼ੀ ਨਾਲ ਛੱਡਣੀ ਪਊਗੀ ਮਹੀਨਾ ਡੇਢ ਮਹੀਨਾ। ਇਹਦੇ 'ਚ ਕੋਈ ਜਿਹੜਾ ਹੁਣ ਪਿੱਛੋਂ ਡੰਗਰ ਆਉਣਾ ਉਹਦਾ ਤਾਂ ਆਪਾਂ ਕਹਿ ਨਹੀਂ ਸਕਦੇ ਵੀਰੇ, ਕੋਈ ਚੰਗਾ ਵੀ ਨਿਕਲ ਸਕਦਾ, ਕੋਈ ਮਾੜਾ ਵੀ ਨਿਕਲ ਸਕਦਾ। ਵੀਰ ਦੋ ਦੋ ਮਹੀਨੇ ਤਿੰਨ ਤਿੰਨ ਮਹੀਨੇ ਕੀ ਚੋ ਕੇ ਡੰਗਰ ਤਿੰਨਾਂ ਤਿੰਨਾਂ ਮਹੀਨਿਆਂ ਪਿੱਛੋਂ ਤੇ ਕਹਿ ਦਿੰਦੇ ਆ ਕਿ ਡੰਗਰ ਵਟਾ ਕੇ ਦਿਓ ਸਾਨੂੰ। ਵੀਰ ਇੰਨਾ ਨਹੀਂ ਕੋਈ ਹੁੰਦਾ ਵੀ ਚੱਲ ਇੱਕ ਦੋ ਦਿਨਾਂ ਤੱਕ ਜੇ ਕੋਈ ਉੱਨੀ ਇੱਕੀ ਕਿਸੇ ਨੂੰ ਲੱਗਦੀ ਕੋਈ ਦੱਸ ਸਕਦਾ, ਪਰ ਵੀਰ ਤਸੱਲੀ ਕਰਕੇ ਖੜੇ ਮੇਰਾ ਵੀਰ। ਆਪਾਂ ਵਾਰ-ਵਾਰ ਮੈਂ ਹਰ ਵੀਡੀਓ 'ਚ ਇਹੋ ਬੋਲਦਾ ਏ, ਆਪਣੇ ਬੂਹੇ ਬਾਹਰ ਡੰਗਰ ਹੋ ਗਿਆ ਆਪਣੀ ਕੋਈ ਗਰੰਟੀ ਨਹੀਂ, ਭਾਵੇਂ ਕੋਈ ਆਨਲਾਈਨ ਖੜਦਾ ਏ, ਕਿਉਂਕਿ ਆਪਾਂ ਕਿਹੜੀ ਕਿਸੇ ਨਾਲ ਠੱਗੀ ਖੇਡਣੀ ਵਾ। ਜੇ ਕੋਈ ਆਨਲਾਈਨ ਵੀ ਕਿਸੇ ਨਾਲ ਠੱਗੀ ਖੇਡਾਂਗੇ ਤੁਹਾਨੂੰ ਫੋਨ ਲਾ ਸਕਦਾ, ਠੱਗੀ ਨਾ ਖੇਡਾਂਗੇ, ਬਾਕੀ ਆਪਣੇ ਬੂਹੇ ਬਾਹਰ ਡੰਗਰ ਹੋ ਗਿਆ ਆਪਣੀ ਕੋਈ ਗਰੰਟੀ ਨਹੀਂ। ਹਾਂ ਇੱਥੇ ਤਸੱਲੀ ਕਰੋ ਮੇਰਾ ਵੀਰ, ਭਾਵੇਂ ਚਾਰ ਪੰਜ ਡੰਗ ਚੋ ਰਾਤ ਰਹੋ ਦਿਨ ਰਹੋ, ਜਦੋਂ ਮਰਜ਼ੀ ਆਣ ਕੇ ਆਪਦੀ ਤਸੱਲੀ ਕਰੋ। ਹਾਂਜੀ
ਦੋਸਤੋ ਵਪਾਰ ਆ, ਠੀਕ ਹੈ ਜੀ। ਵਪਾਰ ਦੇ ਵਿੱਚ ਉਹ ਵੀ ਨਾਰਮਲ ਘਰਾਂ ਦੇ ਵਿੱਚੋਂ ਦੂਰ ਦੂਰ ਕੇ ਪਸ਼ੂ ਖਰੀਦੇ ਜਾਂਦੇ। ਇਸ ਕਰਕੇ ਵੀਰ ਮੇਰਾ ਕੋਈ ਵੀ ਤਸੱਲੀ ਆ, ਜਿਸ ਥਾਂ ਤੋਂ ਵੀ ਆਪਾਂ ਵੀਡੀਓ ਪਾਉਣੇ ਆ, ਹੱਥ ਜੋੜ ਕੇ ਬੇਨਤੀ ਆਪਾਂ ਕਰਦੇ ਆ ਵੀ ਆਪਣੀ ਕਰਿਆ ਕਰੋ। ਅੱਗੇ ਹਵਾ ਭਰੇ ਖਲਰਾ ਦੋਸਤੋ ਸਾਂਭਾਂ ਵਾਲੀਆਂ ਚੀਜ਼ਾਂ ਨੇ, ਉਹਦੇ ਅਹ, ਵਿੱਚ ਕਿਸੇ ਤਰ੍ਹਾਂ ਦੀ ਕੋਈ ਗਰੰਟੀ ਨਹੀਂ ਰਹਿ ਜਾਂਦੀ। ਇਹ ਚੀਜ਼ ਜ਼ਰੂਰ ਧਿਆਨ ਨਾਲ ਸੁਣ ਲਿਆ ਕਰੋ, ਠੀਕ ਹੈ ਜੀ। ਸੌਦਾ ਕਰਨ ਤੋਂ ਪਹਿਲਾਂ ਸਮਝ ਲਿਆ ਕਰੋ ਗੱਲਬਾਤ ਨੂੰ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।